ਰੋਮਾਂਟਿਕ ਜਿਹਾ Song ਆ, ਜੇ ਚੰਗਾ ਲੱਗਿਆ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਉਹ ਮਾਂਜਦੀ ਨਾ ਭਾਂਡੇ, ਨਾ ਤੂੰ ਟਾਈਮ ਨਾਲ ਸਬਜ਼ੀ ਧਰੇ, ਉੱਤੋਂ ਸਾਰੇ ਟੱਬਰ ਨੂੰ ਵੱਡੂ ਖਾਊਂ ਤੂੰ ਕਰੇ। ਮਾਂਜਦੀ ਨਾ ਭਾਂਡੇ, ਨਾ ਤੂੰ ਟਾਈਮ ਨਾਲ ਸਬਜ਼ੀ ਧਰੇ, ਉੱਤੋਂ ਸਾਰੇ ਟੱਬਰ ਨੂੰ ਵੱਡੂ ਖਾਊਂ ਤੂੰ ਕਰੇ। ਥੱਕ ਹਾਰ ਮਾਂ ਮੇਰੀ ਡਿੱਗਦੀ ਨੀ, ਥੱਕ ਹਾਰ ਮਾਂ ਮੇਰੀ ਡਿੱਗਦੀ, ਮਸਾਂ ਆਥਣੇ ਮੰਜੇ ਤੇ ਜਾ ਕੇ। ਤੂੰ ਸਾਰਾ ਦਿਨ ਮੰਜੇ ਉੱਤੇ ਵਿਹਲੀ ਰਹਿਨੀ ਐ ਨੀ ਇੱਕ ਕੁੜੀ ਦਾ ਬਹਾਨਾ ਲਾ ਕੇ। ਤੂੰ ਸਾਰਾ ਦਿਨ ਮੰਜੇ ਉੱਤੇ ਵਿਹਲੀ ਰਹਿਨੀ ਐ ਨੀ ਇੱਕ ਕੁੜੀ ਦਾ ਬਹਾਨਾ ਲਾ ਕੇ। ਤੜਕੇ ਤੋਂ ਉੱਠ ਬਿੰਦ ਕੁੜੀ ਨਾ ਬਿਰੇ, ਜਾਣ ਮੈਨੂੰ ਭੋਰਾ ਕਿਤੇ ਦਿੰਦੀ ਨਾ ਪਰੇ। ਮੈਂ ਤੜਕੇ ਤੋਂ ਉੱਠ ਬਿੰਦ ਕੁੜੀ ਨਾ ਬਿਰੇ, ਜਾਣ ਮੈਨੂੰ ਭੋਰਾ ਕਿਤੇ ਦਿੰਦੀ ਨਾ ਪਰੇ। ਹੋਰ ਦੱਸ ਵੇ ਮੈਂ ਕਿਹੜੇ ਪਾਸੇ ਜਾਵਾਂ, ਹੋਰ ਦੱਸ ਵੇ ਮੈਂ ਕਿਹੜੇ ਪਾਸੇ ਜਾਵਾਂ, ਗੱਲਾਂ ਲੱਗ ਤੂੰ ਸੁਣਾਉਣ ਜਾਨਾ ਆ ਕੇ। ਵੇ ਬੇਬੇ ਵਿਹਲੀ ਬਹਿ ਜੇ ਮੰਜੇ ਉੱਤੇ, ਕੁੜੀ ਸਾਂਭ ਲੇ, ਮੈਂ ਰੋਟੀ ਟਾਈਮ ਨਾਲ ਦੇ ਦੂੰਗੀ ਬਣਾ ਕੇ। ਬੇਬੇ ਵਿਹਲੀ ਬਹਿ ਜੇ ਮੰਜੇ ਉੱਤੇ, ਕੁੜੀ ਸਾਂਭ ਲੇ, ਮੈਂ ਰੋਟੀ ਟਾਈਮ ਨਾਲ ਦੇ ਦੂੰਗੀ ਬਣਾ ਕੇ।